ਇਕ ਬਾਵਾ ਦਾ ਯੋਧਨਾ ਬਾਜਾ ਮਹਾਰਾਜ ਦਾ ਤਨਕਾਰਾ ਰਾਜਾ ਆਂਤੋਂ ਗੀਤ ਖੰਗ ਲਾ ਗਏ ਬਹਾਦੁਰ ਸੇਖ ਤੂੰ ਹੱਠ ਭਏ ਅਸੁਰ ਅਮੇਤਰਣ ਬਾਣ ਚਲਾਏ ਨਿਰਖੜਕ ਤੁਝ ਗਾਡ ਕਰਾਏ ਭੀਸ ਅਸਰ ਸਰਬਰ ਵਾਨਾ ਅਸਰੀਆ ਤੋ ਛਾਡੇ ਬਦਨਾ ਨਾ ਮਹਾਕਾਲ ਪੁੰਜੀ ਮੇ ਕੋਫਾ ਕੋਪਾ ਤਨਖ ਡੰਗੋਰ ਬਹੁ ਜਨ ਰੋਪਾ ਇੱਕ ਬਾਣ ਤੇ ਤੁਝੇ ਗਰਾਇਓ ਦਤੇ ਸਤਰ ਕੋ 600 ਡਾਇਓ ਤਹ ਹੰਬ ਸੇਖ ਕਰ ਦਵੈ ਰਸ ਚੱਕਰ ਕਾੜਦਾ ਇਸਨੇ ਕਮ ਬਕਰ tare baan jaar ho baaja maar de sab jaake raja bahar asur ka kaat sama tha sriske jagat ke nata dte baan so dau har kar kaat de ho to inre na apna ras ka kaata si sa sriske jagat ke isa open best te pai saban aan badhai dai tan tan logan ke raja dushtan daa gareeban vaaja agle bhavan ke srijan haar daa janm le ubare ka baja mein thi cha bhai ਅਮਰੀ ਕਰੋ ਹਾਥ ਦਾ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰ ਬਤ ਬਾਰਾ ਹਮਰੇ ਦੁਸ਼ਟ ਸਵੈ ਤੁਮ ਕਾਬੂ ਆਪ ਹਾਦਾ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰ ਅਚਾ ਨਿਜ ਕਰਦਾ ਕਰੀਆ ਸਭ ਬੈਰਨ ਕੋ ਆਜ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਧਿਆਉ ਜੋ ਵਰ ਚਾਹੋ ਸੋ ਤੁਮ ਦੇ ਪਾਉ सेवक सेक हे तारिया चुन चुन से मारिया अवरिया है मरण काल का त्रास निया हुजो सर हे पछा करियो रचा राख लियो हे साहिब संत सहाय प्यारे दीन बांध दुष्टन के हंता तुरी चत कंता काल पाए ब्रह्म काल पाए शिव अवतर काल पाए करा साल का की आत्मा सा, जवन काल जो की यो, ब्रह्मा जू थी यो। जवन काल सब लोक सवारा नमस्कार ताए हमारा जवन काल सब जगत बनाय बजायो आद अवतारा सो गुरु समझियो हमारा नमस्कार तसी हमारी ਸਖਲ ਬਰਦਾਦ ਨੇ ਆਪ ਸਵਾਰੀ ਸਿਵਕਨ ਕੋ ਸਭ ਕਨ ਸੁਖ ਦਿਓ ਸਤਰਨ ਕੋ ਪਲ ਮੋਹ ਪਤ ਗੀਓ ਕਟਕਟ ਕੇ ਅੰਦਰ ਕੀ ਜਾਣ ਤੇ ਭਲੇ ਬਰੇ ਕੀ ਵੀਰ ਪਛਾਨਦ ਚੀਤੀ ਦੇ ਕੁੰਚਰਿਆ ਸਤੂਲਾ ਸਾ ਪਰ ਕਰੇ ਬਾਦ ਦੁਸ਼ਤ ਕਰ ਫੁੱਲਾ ਸੰਤਨ ਦੇ ਪਾਏ ਤੇ ਦੁਖੀ ਸੁਖ ਬਾਏ ਸਾਤਨ ਕੇ ਸੁਖੀ ਏਕੇ ਕੀ ਵੀਰ ਪਛਾਨਾ ਕਟਕਟ ਕੇ ਪਟਪਟ ਕੀ ਜਾਣਾ ਜਾਵਦ ਕਰ ਕੇ ਕਰਾ ਕਰ ਤਾਰ ਆ ਪਰ ਜਾ ਤਰ ਤੋ ਤਬ ਦੇ ਅਪਾਰਾ ਜਾਵਿਆ ਕਰਿ ਕਰਤੋਂ ਕਭ ਹੋਂ ਦਮੈ ਮਿਲ ਤੋ ਦੇ ਤਰ ਸਭ ਹੋਂ ਜੇਤੇ ਬਦਨਾ ਸ੍ਰਿਸ਼ਟ ਸਭ ਧਾਰਾ ਆਪ ਆਪਣੀ ਬੂਝੋ ਚਾਰ ਹੈ ਤੁਮ ਸਭ ਹੀ ਤੇ ਰਤਨ ਰਾਲਮ ਜਾਣਤ ਬੇਦ ਭੇਦ ਹਰ ਹਾਲਮ ਨਿਰੰਕਾਰ ਨਿਰਪਕਾਰ ਨਿਰਲੰਭ ਆਦਾ ਨੀਲ ਅਨਾਦ ਅਸੰਭ ਤਾਂ ਕਾ ਮੂੜ ਉਚਾਰਤ ਪੇਦਾ ਜਾਂ ਕੋ ਪੇਵ ਨਾ ਪਾਪਤ ਬੇਦਾ ਤਾਂ ਕੋ ਕਰ ਪਾਣੇ ਨਿਰਮਾਨਤ ਮਹਾ ਮੂੜ ਕਜ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨੈ ਪੇਵਾ ਆਪ ਆਪਣੀ ਬੁਧ ਹੈ ਦੇਤੀ ਬਰਨਦ ਪਿੰਨ ਪਿੰਨ ਤੋਹ ਤੇਤੀ ਤੁਮਰਾ ਲਖਾਨਾ ਜਾਇ ਪਸਾਰਾ ਕਹਿ ਬਿਦਸ ਜਾ ਪ੍ਰਥਮ ਸੰਸਾਰਾ ਇੱਕ ਹੈ ਰੂਪ ਅਨੂਪ ਸਰੂਪਾ ਰੰਗ ਪਿਓ ਰਾਵ ਕਈ ਪੂਪਾ ਅੰਡਜ ਜੇ ਰਜ ਸੇ ਦਜ ਕੀਨੀ ਦੁਪਜ ਖਾਨ ਬਹੁਰ ਰਚ ਦੀਨੇ ਕਹੋਂ ਫੂਲ ਰਾਜਾ ਹਵੇ ਬੈਠਾ ਕਹੋਂ ਸਮਟ ਪਿਓ ਸੰਕਰ ਕੈਠਾ ਸਿਗਦੀ ਸ੍ਰਿਸ਼ਟ ਦਿਖਾਇਓ ਚੰਬਵ ਆ ਜੁਗਾ ਸਰੂਪ ਸੁਗੰ ਭਵ ਆਵਰ ਅਛਾ ਮੇਰੀ ਤੁਮ ਕਰੋ ਸੇਖੇ ਬਾਦ ਹੋ ਸਿਕ ਸੰਗਰੋ ਦੁਸ਼ਟ ਜਿਤੇ ਉਠਵਾ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੋ ਜੋ ਤਬ ਸਰਨੀ ਪਰੇ ਤਨਕੇ ਦੁਸ਼ਟ ਦੁਖਤ ਹੋਇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਤਬਟਾਰੇ ਜੋ ਕਲ ਕਹ ਇੱਕ ਬਾਾਰ ਤਿਆਏ ਹੈ ਤਾਂਕੇ ਕਾਲ ਨਿਕਟ ਨਹ ਆਏ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਜਿਸ਼ਟ ਤਰਾਂ ਤਗਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਹਿਰ ਹੋ ਤਾਂਕੇ ਤਾਂਪ ਤਨਕ ਮਹਰੇ ਹੋ ਰੇ ਦੁਸ਼ੇਦ ਕਰਮੋ ਸਭ ਹੋਈ ਦੁਸ਼ਟ ਸ਼ਾਸਵਸ਼ ਕੈ ਨ ਕੋਈ ਇੱਕ ਬਾਾਰ ਜੰਤਨਨ 12 ਕਾਲ ਫਾਸੇ ਤਾਂ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਸਮੈ ਸਰਨ ਤਿਹਾਰੀ ਆਪ ਹਾਦ ਲਿਓ ਬਾਰੀ ਸਰਬ ਠੌਰ ਮੋਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮਰ ਜਗ ਮਾਤਾ ਗਰੰਦ ਗਰਾ ਬੁਰਨ ਜੋਰਾ ਤਾ ਕਲ ਵਿਖ ਜਲ ਦੇ ਕੋ ਹਰਤਾ ਦੁਸ਼ਟ ਦੋਖਿਨ ਕੋ ਸ਼ਾਇ ਕਰਤਾ ਸ੍ਰੀ ਅਸਤੋ ਦਾ ਪਏ ਦਿਆਲਾ ਪੂਰਨ ਕਰਾ ਗਰੰਦ ਸਰ ਕਾਲਾ ਮਨ ਬਾਛਤ ਫਲ ਪਾਵੇ ਸੋਈ ਦੁਖ ਨਾਤ ਸਾ ਬਿਆਪਤ ਕੋਈ ਅੜਲਾ ਸੁਨਾ ਗੰਗਾ ਜੋ ਜਾਹੇ ਸਰਸਨਾ ਪਾਵਈ ਸੁਨਾ ਮੂੜ ਜਤ ਲਾਏ ਚਤਰਤਾ ਆਵਈ ਦੂਖ ਦਰਦ ਭਾਨੇ ਕਿਡਨਾ ਦਿਨ ਨਰਕੇ ਰਹੇ ਰਹੋ ਜੋ ਜਾ ਕੀ ਇੱਕ ਬਾਰ ਚਉਪਈ ਕੋ ਕਹ ਚਉਪਈ ਸੰਵਦ ਸਤਰਹ ਸਾਸ ਬਨਿ ਜਾ ਸਤ ਮੀਰ ਬਵਾਰਾ ਤੀਰਸ ਸਧਰਵ ਗ੍ਰੰਥ ਸੁਧਾਰਾ ਸੰਬਤ ਸਤਰਹ ਸਾਸ ਪਨਿਜ ਆਰਦ ਸਹਸ ਫਣਤੀ ਨ ਕਹੀ ਜਾ ਆਦਵ ਸੁਦੀ ਅਸ਼ਟਮੀਰ ਬਵਾਰਾ ਤੀਰਸ ਸਧਰਵ ਗ੍ਰੰਥ ਸੁਧਾਰਾ ਇਤਿ ਦੀ ਚరిత్ర ਬਖਿਆਨੇ ਤ੍ਰਿਆ ਚరిత్ర ਮੰਤਰੀ ਪੂਪ ਸੰਬਾਦੇ 405 ਚరిత్ర ਸਮਾਪਤ ਮਸਤ ਸੋਮ